ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ J K Dairy Farm Jamuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਾਫੀ ਖਾਸ ਹੈ ਕਿਉਂਕਿ ਇੱਕ ਬਹੁਤ ਹੀ ਜ਼ਬਰਦਸਤ ਜਾਨਵਰ ਦਿਖਾਉਣਾ ਤੁਹਾਨੂੰ। ਸਾਹਮਣੇ ਫਰੇਮ ਦੇ ਵਿੱਚ ਤੁਹਾਨੂੰ ਦਿਸ ਹੀ ਗਿਆ ਹੋਊਗਾ। ਬਹੁਤ ਚੰਗੀ ਮੱਝ ਹੈ ਤੇ ਵਿਕਾਊ ਹੈ। ਸਿੰਗ ਦਾਗੇ ਹੋਏ ਆ, ਕਈ ਬਾਈ ਜਿਵੇਂ ਗਾਈਆਂ ਵਾਂਗੂ ਦਗਾ ਦਿੰਦੇ ਆ, ਵੈਸੇ ਕੋਈ ਚੱਕਰ ਵੀ ਨਹੀਂ ਕਿਉਂਕਿ ਖੁੱਲੀਆਂ ਖਾਲੀਆਂ ਛੱਡੀਆਂ ਹੁੰਦੀਆਂ, ਉਹ ਦਗਾ ਦਿੰਦੇ ਆ ਬਾਈ। ਤੇ ਸਰੀਰ ਬਹੁਤ ਨਿੱਗਰ ਆ ਮੱਝ ਦਾ ਤੇ ਬਾਕੀ ਚੰਗੇ ਦੁੱਧ ਵਾਲੀ ਆ। ਹਵਾਨੇ ਦੇ ਉੱਪਰ ਨਾੜਾਂ ਨੂੜਾਂ ਤੁਹਾਨੂੰ ਮੈਂ ਦਿਖਾ ਦਿੰਦਾ। ਸੂਣ ਵਾਲੀ ਹੈ, ਹਜੇ ਅਡਰ ਬਣਾ ਰਹੀ ਹੈ, ਪਰ ਫਿਰ ਵੀ ਤੁਸੀਂ ਦੇਖੋ ਕਿਵੇਂ ਨਾੜਾਂ ਜਿਹੜੀਆਂ ਖੜੀਆਂ ਅਡਰ ਦੇ ਉੱਪਰ। ਤੇ ਦੂਜੀ ਗੱਲ ਇਹ ਵੀ ਮੈਂ ਦੇਖੋ ਬਿਲਕੁਲ ਕੋਲੇ ਹੋ ਕੇ ਵੀਡੀਓ ਬਣਾ ਰਿਹਾ ਤੇ ਮੱਝ ਡਰ ਨਹੀਂ ਰਹੀ, ਇੱਥੋਂ ਪਤਾ ਲੱਗਦਾ ਕਿ ਠੰਡੀ ਸੀਲ ਹੈ। ਪੂਛ ਕਾਲੀ ਹੈ, ਥੋੜੇ ਜਿਹੇ ਥੱਲੋਂ ਵਾਲ ਚਿੱਟੇ ਜ਼ਰੂਰ ਹੈਗੇ ਆ। ਪਿਓਰ ਮੁਰ੍ਹਾ ਦੇ ਵਿੱਚ ਪੈਂਦੀ ਹੈ। ਸਿੰਗ ਹੁੰਦੇ ਤਾਂ ਜ਼ਰੂਰ ਸਿੰਗਾਂ ਤੋਂ ਆਈਡੀਆ ਲੱਗਦਾ, ਪਰ ਦਾਗੇ ਹੋਏ ਆ, ਮੱਥਾ ਵੀ ਕਾਲਾ ਹੈ। ਦੂਰੋਂ ਹੋ ਕੇ ਤੁਹਾਨੂੰ ਫਰੇਮ 'ਚ ਲੈ ਕੇ ਦਿਖਾਉਣਾ, ਨੇੜਿਓਂ ਫਰੇਮ 'ਚ ਨਹੀਂ ਆ ਰਹੀ। ਹੁਣ ਦੇਖੋ, ਬਾਕੀ ਆਪਾਂ ਤੋਰ ਕੇ ਵੀ ਦਿਖਾਉਣੇ ਤੁਹਾਨੂੰ। ਹਰਜੀਤ ਹੋਈ ਬਾਈ ਨਾਲ ਨੇੜੇ ਮਾੜਾ ਜਿਹਾ, ਪਹਿਲਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਹੋਰ ਬਾਈ ਹਰਜੀਤ, ਕੀ ਹਾਲ ਹੈ?
ਵਧੀਆ ਵਧੀਆ।
ਤੇ ਇਹ ਮੱਝ ਤਾਂ ਤੁਸੀਂ ਮੁੱਲ ਲਈ ਹੈ ਹਨਾ, ਵੇਚਣ ਵਾਸਤੇ ਹੀ?
ਹਾਂਜੀ, ਮੁੱਲ ਲਿਆਂਦੀ। ਹਾਂਜੀ।
ਬਹੁਤ ਸੋਹਣਾ ਜਾਨਵਰ ਲਿਆਂਦਾ ਹਨਾ, ਨਿੱਗਰ।
ਹਾਂਜੀ।
ਤੇ ਕਿੰਨਵੇਂ ਸੂਏ ਸੂਣਾ ਇਹਨੇ ਹੁਣ?
ਇਹ ਜੀ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ ਸੂਣਾ ਹੈ। ਤੇ ਕੀ ਰਿਕਾਰਡ ਕੋਡ ਇਹਦਾ ਪਹਿਲਾਂ ਦਾ?
ਹਾਂਜੀ। ਇਹਦਾ ਦੂਜੇ ਸੂਏ ਸੋਲਾਂ ਸਾਢੇ ਸੋਲਾਂ ਕਿੱਲੋ ਦੁੱਧ ਆ, ਮਾਲਕਾਂ ਨੇ ਦੱਸਿਆ।
ਪੂਰਾ ਗਰੰਟਡ ਪੈਸੇ ਦੇ ਆਰਾਮ ਨਾਲ ਹੀ ਦੇ ਦੂ ਇਹਨਾਂ ਤਾਂ ਹਨਾ, ਮੱਝ ਦੱਸ ਰਹੀ ਹੈ।
ਹਾਂਜੀ। ਹਾਂਜੀ।
ਤੇ ਕੋਈ ਸੀਮਨ ਸੂਮਨ ਦੱਸਿਆ ਉਹਨਾਂ ਨੇ ਕਿਹੜਾ ਲੱਗਿਆ ਹੁਣ ਇਹਦੇ?
ਨਹੀਂ, ਸੀਮਨ ਨਹੀਂ ਦੱਸਿਆ ਜੀ ਆਪਾਂ ਐਵੇਂ ਕਹਿ ਦਈਏ।
ਅੱਛਾ, ਲੱਗਿਆ ਹੁਣ ਸੀਮਨ ਹੀ ਆ।
ਹਾਂ, ਲੱਗਿਆ ਸੀਮਨ ਜੀ।
ਠੀਕ ਹੈ ਦੋਸਤੋ, ਇਹ ਬੜੀ ਦੁੱਖ ਵਾਲੀ ਗੱਲ ਹੁੰਦੀ ਵੀ ਆਪਣੇ ਨਾ ਲੋਕ ਥੋੜਾ ਜਿਹਾ ਰਿਕਾਰਡ ਨਹੀਂ ਰੱਖਦੇਗੇ। ਅੱਛਾ, ਇੱਕ ਚੀਜ਼ ਹੋਰ ਦਿਖਾਵਾਂ ਤੁਹਾਨੂੰ ਵੀ।
ਕੱਟੀਆਂ ਹੀ ਦਿੰਦੀ, ਮੈਂ ਵੀ ਦੱਸਣਾ ਸੀਗਾ।
ਹਾਂਜੀ,
ਕੱਟੀਆਂ ਹੀ ਦਿੰਦੀ ਆ ਜੀ।
ਅੱਛਾ, ਇਹ ਤੋਂ ਪਹਿਲਾਂ ਦੋ ਕੱਟੀਆਂ ਦਿੱਤੀਆਂ ਉਹਨਾਂ ਨੇ।
ਹਾਂਜੀ, ਹਾਂ, ਦੋ ਕੱਟੀਆਂ ਹੀ ਦਿੱਤੀਆਂ ਪਹਿਲੇ ਸੂਏ ਤੇ ਦੂਜੇ ਸੂਏ, ਤੀਜਾ ਇਹ ਸੂਗੀ, ਉਹ ਕਹਿੰਦੇ ਕੱਟੀਆਂ ਹੀ ਦਿੰਦੀ ਹੈ ਜੀ।
ਓਕੇ, ਠੀਕ ਹੈ।
ਹਾਂਜੀ।
ਪਿੰਡੇ ਦੇ ਉੱਪਰ ਨਾੜਾਂ ਦੇਖੋ ਤੁਸੀਂ। ਦਿਨ ਛਿਪੇ ਮੈਂ ਵੀਡੀਓ ਬਣਾ ਰਿਹਾ, ਜਦ ਕਿ ਕੋਈ ਧੁੱਪ ਵਗੈਰਾ ਹੈ ਨਹੀਂ ਹਜੇ। ਬਾਬਾ ਜੀ ਪੜ੍ਹ ਰਹੇ, ਤੁਹਾਨੂੰ ਆਵਾਜ਼ ਵਿੱਚ ਸੁਣ ਰਹੀ ਹੋਊਗੀ। ਬਿਲਕੁਲ ਦਿਨ ਛਿਪਿਆ ਹੋਇਆ, ਸਾਢੇ ਕੁ ਛੇ ਦਾ ਟਾਈਮ ਹੈ, ਸਵਾ ਛੇ, ਸਾਢੇ ਛੇ ਦਾ। ਤੇ ਦੇਖੋ ਨਾੜਾਂ ਚੈੱਕ ਕਰੋ ਪਿੰਡੇ ਦੇ ਵਿੱਚ, ਪਿੰਡੇ ਦੇ ਵਿੱਚ ਚਮਕ ਬਹੁਤ ਜ਼ਿਆਦਾ ਹੈ। ਇੱਧਰ ਨੂੰ ਕਰ ਹਰਜੀਤ, ਤੋਰ ਹੀ ਲੈ ਚੱਲ, ਬਾਕੀ ਫੇਰ ਕਰਦੇ ਹਾਂ ਗੱਲਾਂ ਆਪਾਂ। ਠੰਡੀ ਸੀਲ ਮੱਝ ਆ ਦੋਸਤੋ। ਇੱਧਰ ਇੱਧਰ ਦਵਾ ਲਓ ਗੇੜਾ, ਕੋਈ ਨਹੀਂ। ਹਜੇ ਸੂਣ ਦੇ ਵਿੱਚ ਦਿਨ ਕਾਫੀ ਪਏ ਆ, ਕੋਈ ਪੁੜੇ ਵਗੈਰਾ ਨਹੀਂ ਤੋੜੇ। ਤੇ ਹੁਣ ਪਿਛਲੇ ਪਾਸੋਂ ਦੇਖੋ, ਅਡਰ ਪਿਛਲੇ ਪਾਸੇ ਨੂੰ ਵੀ ਚੰਗਾ ਬਣਾ ਰਹੀ ਹੈ, ਚੌੜਾ ਅਡਰ ਬਣਾ ਰਹੀ ਹੈ। ਚਲੋ ਮੋੜ ਲਓ, ਮੋੜ ਲਓ।
ਨਾੜਾਂ ਨੂੜਾਂ ਬਹੁਤ ਅਡਰ ਦੇ ਉੱਪਰ ਹਰਜੀਤ, ਉੱਥੇ ਹੀ ਲੈ ਜਾਓ ਖੁਰਨੀ ਤੇ ਹੀ ਬਸ। ਬਹੁਤ ਹੀ ਨਿੱਗਰ ਸਰੀਰ ਦੀ, ਬਹੁਤ ਹੀ ਚੌੜੇ ਸਰੀਰ ਦੀ ਮੱਝ ਆ ਦੋਸਤੋ। ਹਰਜੀਤ ਇੱਥੋਂ ਤਾਂ ਹਿਲਦੀ ਨਹੀਂ ਜਿੱਥੇ ਪੈਰ ਗੱਡ ਲੈਂਦੀ ਹੈ। ਹੁਣ ਦੇਖੋ ਹਰਜੀਤ, ਪੂਛ ਫੜੀ ਹੁਣ ਮਾੜੀ ਜੀ। ਅਡਰ ਜਿਹੜਾ ਸੂ ਤੋਂ ਸ਼ੁਰੂ ਹੁੰਦਾ ਦੋਸਤੋ ਤੇ ਥੱਲੇ ਤੱਕ ਪੂਰੀ ਚੜਾਈ ਦੇ ਨਾਲ ਜਾਂਦਾ ਹੈ, ਜਦ ਕਿ ਹਜੇ ਇਹਨੇ ਭਰਨਾ ਹੈ ਕਿਉਂਕਿ ਕੱਚੀ ਹੈ ਮੱਝ। ਤੁਸੀਂ ਪੁੜੇ ਚੈੱਕ ਕਰੋ, ਕੋਈ ਬਹੁਤ ਇਹ ਨਵਾਏ ਨੂਏ ਨਹੀਂ ਪੁੜੇ ਇਹਨੇ।
ਸੀਲ ਠੰਡੀ ਆ ਜਮਾਂ ਹੀ।
ਹਾਂ, ਜਮਾਂ ਠੰਡੀ ਸੀਲ ਹੈ ਹਨਾ।
ਹਾਂ, ਨਾੜਾ
ਹਾਂ, ਆ ਨਾੜਾਂ ਪਿਛਲੇ ਪਾਸੇ ਹੋਇਆ ਨਾ, ਕਰੀ ਐਨੂੰ ਮਾੜਾ ਜਿਹਾ ਦਿਖਾਈਏ। ਆਹ ਦੇਖ, ਬਹੁਤ ਨਾੜਾਂ ਨੂੜਾਂ ਹਨਾ ਬਣੀਆਂ ਹੋਈਆਂ। ਥਣ ਵੀ ਬਹੁਤ ਸੋਹਣਾ ਲੱਗਿਆ ਹੈ। ਇਧਰਲੇ ਪਾਸੋਂ ਵੀ ਦੇਖ ਲਓ, ਸੱਜਾ ਪਾਸਾ, ਬਹਿਣੀ ਵਾਲਾ ਪਾਸਾ ਤੁਹਾਨੂੰ ਮੈਂ ਪਹਿਲਾਂ ਦਿਖਾਤਾ ਸੀ। ਇਧਰੋਂ ਥਣ ਵਗੈਰਾ ਵੀ ਦੇਖ ਲਓ, ਸਾਰਾ ਕੁਝ ਓਕੇ ਆ ਕੰਮ। ਸਿੰਗ ਦਾਗੇ ਹੋਏ ਆ। ਇਹ ਹਰਜੀਤ ਫਿਰ ਉਹਨਾਂ ਦੀਆਂ ਖੁੱਲੀਆਂ ਛੱਡੀਆਂ ਕਿ ਵੈਸੇ ਸ਼ੌਂਕ ਵਜੋਂ ਹੀ ਦਗਾਤੇ ਉਹਨਾਂ ਨੇ?
ਨਹੀਂ, ਸੌ ਕੁ ਵਜੇ ਦਾਗੇ।
ਸਾਰਿਆਂ ਦੇ ਦਾਗੇ ਸੀ ਉਹਨਾਂ ਦੇ।
ਸਾਰਿਆਂ ਦੇ ਦਾਗੇ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਦਿਨ ਦੱਸੇ ਉਹਨਾਂ ਨੇ ਰਹਿੰਦੇ ਆ ਇਹਦੇ?
ਇਹ ਮੰਨ ਲਓ ਦਸ ਤੋਂ ਦਸ ਕੁ ਦਿਨ ਮੰਨ ਕੇ ਚੱਲੋ ਜੀ ਤੁਸੀਂ।
ਠੀਕ ਹੈ, ਦਸ ਕੁ ਦਿਨ ਲੈ ਜਾਓ।
ਹਾਂਜੀ
ਮੱਝਾਂ ਵੈਸੇ ਵੀ ਦਸ ਮਹੀਨੇ ਤੇ ਦਸ ਦਿਨ ਲੈਂਦੀਆਂ, ਉੱਪਰ ਲੈ ਜਾਂਦੀਆਂ।
ਹਾਂਜੀ।
ਬਹੁਤ ਸੋਹਣੀ ਤੇ ਨਿੱਗਰ ਮੱਝ ਆ ਦੋਸਤੋ ਤੇ ਦੁੱਧ ਵਾਲੀ ਹੈ। ਆਰਾਮ ਨਾਲ ਹੀ ਦੁੱਧ ਸੋਲਾਂ ਸਤਾਰਾਂ ਕਿਲੋ ਤਾਂ ਮਾਮੂਲੀ ਗੱਲ ਹੈ ਇਹਦੇ ਵਾਸਤੇ। ਤੇ ਰੇਟ ਰੂਟ ਹਰਜੀਤ?
ਇਹਦੇ ਆਪਾਂ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਮੰਗਦੇ।
ਇੱਕ ਲੱਖ ਪਚਾਨਵੇਂ ਹਜ਼ਾਰ।
ਹਾਂਜੀ ਹਾਂਜੀ, ਇਹ ਚੋਂ ਮਾਨ ਤਾਨ ਕਰ।
ਠੀਕ ਹੈ, ਚੋਂ ਮਾਣ ਤਾਨ ਹੋ ਜਾਊਗਾ ਨਾ ਥੋੜਾ। ਇੱਕ ਲੱਖ ਪਚਾਨਵੇਂ ਹਜ਼ਾਰ ਦੋਸਤੋ ਫਿਕਸ ਰੇਟ ਹੈ। ਇਹਦੇ ਚੋਂ ਖੁਸ਼ੀ ਨਾਲ ਬਾਈ ਆਪਣਾ ਮਾਣ ਤਾਨ ਜ਼ਰੂਰ ਕਰੂਗਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਮੱਝ ਤਾਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ ਜੀ। ਨੰਬਰ ਸਕਰੀਨ ਦੇ ਉੱਪਰ ਦਿੱਤਾ। ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।